ਉਹ ਮੈਨੂੰ ਤੇ ਪੁੱਤ ਇਸ ਗੱਲ ਦੀ ਸ਼ਰਮ ਆਉਂਦੀ ਆ ਵੀ ਜੇ ਜੋਬਨ ਮੇਰੇ ਨਾਲ ਗੱਲਾਂ ਕਰਦਾ ਵਾ ਵੀ ਤੁਹਾਡੇ ਬੰਦੇ ਪੈਸੇ ਖੜਦੇ ਆ, ਤੇ ਬਾਹਰ ਵੀ ਤੇ ਲੋਕਾਂ ਨਾਲ ਕਰਦਾ ਹੀ ਹੋਊਗਾ।
ਹਾਂਜੀ। ਉਹਨੇ ਤੇ ਲੋਕਾਂ ਨਾਲ ਕਰਨੀਆਂ ਹੀ ਆ, ਪਰ ਦਲਜੀਤ ਨਹੀਂ ਨਾ ਆਖੇ ਲੱਗਦਾ। ਸਾਨੂੰ ਬਿਨਾਂ ਪੁੱਛੇ ਤਾਂ ਸਕੂਟਰੀ ਲੈਣ ਤੀ ਪਹਿਲਾਂ ਇਹਨੇ।
ਪੁੱਤ ਦੇ ਮਾਂ ਪਿਓ ਗੱਲਾਂ ਕਰਨਗੇ, ਕੋਈ ਗੱਲ ਨਹੀਂ, ਚੱਲ ਜਿਓ ਤੁਸੀਂ ਦੋਵੇਂ ਜਾਣੇ, ਬੁਰੇ ਲੱਗੀਦਾ ਹੋਈਦਾ।
ਉਹ ਮੰਮੀ, ਆਪਾਂ ਨਹੀਂ ਗਾ ਜਾਣਾ, ਸਿੱਧੀ ਗੱਲ ਵਾ। ਜੇ ਤੁਸੀਂ ਜਾਣਾ ਵਾ ਨਾ ਤੇ ਚੱਲ ਜਿਓ।
ਕਰਨਾ ਕੀ ਹੈ, ਜਿੱਦਾਂ ਤੂੰ ਕਹਿੰਦੀ ਉਦਾਂ ਕਰ ਲੈਨੇ ਆ। ਜੇ ਜਾਣਾ ਵਾ ਠੀਕ ਆ, ਨਹੀਂ ਜਾਣਾ ਤਾਂ ਵੀ ਠੀਕ ਆ।
ਮੈਂ ਨਾ ਤੁਹਾਡੀ ਸਲਾਹ ਲੈਣ ਦੀ ਆ ਵੀ ਤੁਸੀਂ ਦੱਸੋ ਹਾਂ ਵਾ ਕਿ ਨਾ ਵਾ ਜਾਣ ਵੱਲੋਂ।
ਜੇ ਆਹ ਗੱਲ ਵਾ ਨਾ, ਇੱਕ ਵਾਰੀ ਪੁੱਛਣਾ ਮੈਂ ਲਵਲੀ ਨੂੰ, ਇਹ ਤਿਆਰ ਹੋਊਗਾ ਜਾਣ ਨੂੰ ਠੀਕ ਆ, ਇਹ ਤਾਂ ਆਪਾਂ ਵੀ ਨਹੀਂ ਕਹਿਣਾ ਬਾਅਦ ਚੋਂ।
ਤੇ ਲਵਲੀ ਨੂੰ ਵੀ ਉਹਨੇ ਸਿਖਾ ਦੇਣਾ ਵਾ ਕਿ ਮਨਾ ਕਰ ਦਿਓ ਜੇ ਦਲਜੀਤ ਆਊਗਾ ਤੇ।
ਉਹ ਕੋਈ ਗੱਲ ਨਹੀਂ, ਸਿਖਾ ਲੂਗੀ ਤੇ ਪਤਾ ਲੱਗ ਹੀ ਜਾਣਾ ਵਾ।
ਮੈਨੂੰ ਤੇ ਮੰਮੀ ਦੀ ਸਮਝ ਨਹੀਂ ਆਉਂਦੀ, ਮੰਮੀ ਤੇ ਹਾਂ ਕਰ ਸਕਦੇ ਸੀ ਨਾ।
ਕੋਈ ਗੱਲ ਨਹੀਂ, ਮੰਮੀ ਨਾਲ ਵੀ ਗੱਲ ਕਰ ਲੈਂਦੇ ਆ। ਆਪਾਂ ਜਾਣਾ ਵਾ ਨਾ, ਇਹ ਜਾਣ ਚਾਹੇ ਨਾ ਜਾਣ, ਠੀਕ ਹੈ ਨਾ?
ਅਸੀਂ ਸਾਨੂੰ ਪਹਿਲਾਂ ਨਹੀਂ ਦੱਸਿਆ।